ਪੰਜਾਬੀ ਕਲਾਕਾਰ ਦੀ ਏਡੀ ਚੜ੍ਹਾਈ ਨੂੰ ਸ਼ਾਇਦ ਪਚਾ ਨਹੀਂ ਰਹੇ, ਤਾਂ ਉਹ ਇਸ ਤਰ੍ਹਾਂ ਦੇ ਵਿਵਾਦ ਪੈਦਾ ਕਰ ਰਹੇ ਨੇ।
ਹੂੰ ਹੂੰ
Punjab 95 ਜਿਹੜੀ ਆ, ਉਹ ਫਿਲਮ ਆਪਣੇ ਆਪ ਦੇ ਵਿੱਚ ਬਹੁਤ ਕਮਾਲ ਫਿਲਮ ਆ।
ਹੂੰ
ਉਸ ਨੂੰ ਵੀ ਇਸੇ ਕਰਕੇ ਰੋਕਿਆ ਗਿਆ ਕਿ ਉਹ ਸਿੱਖਾਂ ਦੇ ਕਰੈਕਟਰ ਨੂੰ ਤੇ ਪੰਜਾਬ ਦੇ ਅੰਦਰ ਵਾਪਰੇ ਤੂਫਾਨ ਦੀ ਅਸਲ ਤਸਵੀਰ ਪੇਸ਼ ਕਰਦੀ ਆ। ਜਿਹੜੀ ਉਹਦੀ ਮਿਹਨਤ ਆ, ਉਹ ਮਿਹਨਤ ਨੇ ਰੰਗ ਦਿਖਾਉਣਾ ਹੀ ਦਿਖਾਉਣਾ।
ਹੂੰ ਜੀ।
ਤੋ ਇਹ ਲੋਕ ਜਿੰਨੇ ਮਰਜ਼ੀ ਉਹਦੀ ਦਸਤਾਰ ਕਰਕੇ ਜਾਂ ਉਹਦੇ ਪੰਜਾਬੀ ਹੋਣ ਕਰਕੇ ਉਹਦੇ ਰਾਹ ਵਿੱਚ ਜਿੱਦਾਂ ਮਰਜ਼ੀ ਰੋੜਾ ਅੜਕਾ ਦੇਣ, ਤੇ ਕੀ ਉਹ ਆਪਣੇ ਆਪ ਨੂੰ ਵੱਡਾ ਦੇਸ਼ ਭਗਤ ਕਹਿੰਦਾ ਵਾ? ਉਹ ਜਦੋਂ ਜਾ ਕੇ ਪਾਕਿਸਤਾਨ ਦੇ ਵਿੱਚ ਜਾ ਕੇ ਤੋਹਫੇ ਲੈਂਦਾ ਵਾ, ਉਹ ਪਾਕਿਸਤਾਨੀ ਨਹੀਂ ਗੇ?
ਹੂੰ
ਜਿਹੜੀ ਹੈ ਏਸ਼ੀਆ ਟੂਰਨਾਮੈਂਟ ਹੋ ਰਿਹਾ, ਉੱਥੇ ਪਾਕਿਸਤਾਨ ਦੀ ਟੀਮ ਹਿੰਦੁਸਤਾਨ ਆ ਰਹੀ ਹੈ, ਕੀ ਤੁਸੀਂ ਉਹਨੂੰ ਰੋਕ ਦੋਗੇ?
ਹੂੰ
ਬੇਲੋੜਾ ਵਿਵਾਦ ਪੈਦਾ ਕਰਕੇ ਕਿਸੇ ਦੀ ਚੜ੍ਹਤ ਨੂੰ ਨਾ ਜਰਨਾ, ਇਹ ਇੱਕ ਕਾਇਰਤਾ ਦੀ ਗੱਲ ਹੈ।
Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖਤਲੇ। ਤਾਂ ਪਿਛਲੇ ਦਿਨਾਂ ਤੋਂ ਇੱਕ ਵਿਵਾਦ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਸੀ। ਇਹ ਵਿਵਾਦ ਸੀ ਅਦਾਕਾਰ Diljit Dosanjh ਨਾਲ ਜੁੜਿਆ ਹੋਇਆ। ਦੱਸਦੇ ਕਿ Diljit Dosanjh ਦੀ ਇੱਕ ਫਿਲਮ ਰਿਲੀਜ਼ ਹੋਈ ਸੀ ਸਰਦਾਰ ਜੀ 3, ਤਾਂ ਉਸ ਫਿਲਮ ਦੇ ਵਿੱਚ ਇੱਕ ਪਾਕਿਸਤਾਨੀ ਅਦਾਕਾਰਾ ਦੇ ਵੱਲੋਂ ਜੋ ਐਕਟਿੰਗ ਕੀਤੀ ਗਈ ਸੀ, ਰੋਲ ਨਿਭਾਇਆ ਗਿਆ ਸੀ, ਉਸ ਨੂੰ ਲੈ ਕੇ ਕਾਫੀ ਵਿਵਾਦ ਚੱਲ ਰਿਹਾ ਸੀ। ਤਾਂ ਦਿਲਜੀਤ ਦੇ ਉੱਪਰ ਇੱਕ ਪਾਸੇ ਬੈਨ ਲਗਾਉਣ ਦੀ ਗੱਲ ਹੋ ਰਹੀ ਸੀ ਤੇ ਦੂਜੇ ਪਾਸੇ ਜੋ ਨਵੇਂ ਪ੍ਰੋਜੈਕਟ ਆ ਉਹਨਾਂ ਦੇ ਵਿੱਚੋਂ ਬਾਹਰ ਕਰਨ ਦੀ ਗੱਲ ਕੀਤੀ ਜਾ ਰਹੀ ਸੀ। ਤਾਂ ਇਹ ਸਾਰੇ ਵਿਵਾਦ ਨੂੰ ਲੈ ਕੇ ਚਰਚਾ ਕਰਾਂਗੇ। ਸਾਡੇ ਨਾਲ ਐਸਜੀਪੀਸੀ ਮੈਂਬਰ ਗੁਰਚਰਨ ਸਿੰਘ ਗਰੇਵਾਲ ਜੀ ਨੇ। ਗਰੇਵਾਲ ਸਾਹਿਬ, ਅਕਸਰ ਤੁਸੀਂ ਸਮਾਜਿਕ ਮੁੱਦਿਆਂ ਦੇ ਉੱਪਰ ਰਾਏ ਰੱਖਦੇ ਹੋ ਜੀ। ਦਿਲਜੀਤ ਦੀ ਜੇਕਰ ਗੱਲ ਕਰੀਏ ਤਾਂ ਇਸ ਮਸਲੇ ਨੂੰ ਤੁਸੀਂ ਕਿੱਦਾਂ ਦੇਖ ਰਹੇ ਹੋ, ਕਿਉਂਕਿ ਇੱਕ ਕਾਫੀ ਜ਼ਿਆਦਾ ਵਿਵਾਦ ਜਿਹੜਾ ਉਹ ਪੈਦਾ ਹੋਇਆ। ਹਾਲਾਂਕਿ ਫਿਲਮ ਰਿਲੀਜ਼ ਹੋ ਚੁੱਕੀ ਆ, ਪਰ ਬਹੁਤ ਸਾਰੇ ਲੋਕ ਨੇ ਜਿਹੜੇ ਉਹ ਸਵਾਲ ਚੁੱਕਦੇ ਹੋਏ ਨਜ਼ਰ ਆ ਰਹੇ ਆ।
ਦੇਖੋ, ਤੁਸੀਂ ਮੇਰੀ ਜਾਣਕਾਰੀ ਜਿਹੜੀ ਆ ਉਹ ਸ਼੍ਰੋਮਣੀ ਕਮੇਟੀ ਮੈਂਬਰ ਦੇ ਤੌਰ ਤੇ ਜ਼ਿਕਰ ਕੀਤਾ।
ਹੂੰ
ਇਹ ਜਿਹੜੀ ਸਰਦਾਰ ਜੀ ਫਿਲਮ ਹੈ, ਭਾਵੇਂ ਇਹਦਾ ਸ਼੍ਰੋਮਣੀ ਕਮੇਟੀ ਨਾਲ ਕੋਈ ਸੰਬੰਧ ਨਹੀਂ, ਕੋਈ ਸਿੱਖ ਮਸਲਿਆਂ ਨਾਲ ਵੀ ਸ਼ਾਇਦ ਸਰੋਕਾਰ ਨਹੀਂ ਹੈ ਉਸ ਲੈਵਲ ਤੇ, ਪਰ ਮੈਂ ਜਾਤੀ ਤੌਰ ਤੇ ਇੱਕ ਸਿੱਖ ਹੋਣ ਦੇ ਨਾਤੇ ਜਿਹੜੀ ਗੱਲ ਸਮਝਦਾ ਕਿ ਪਿਛਲੇ ਦਿਨਾਂ ਦੇ ਵਿੱਚ ਦਿਲਜੀਤ ਵੱਲੋਂ ਦਸਤਾਰ ਦਾ ਪ੍ਰਦਰਸ਼ਨ, ਦਸਤਾਰ ਸਜਾ ਕੇ ਉਹਨੇ ਦੁਨੀਆ ਦੇ ਕੋਨੇ-ਕੋਨੇ ਵਿੱਚ ਪਰਫਾਰਮ ਕੀਤਾ, ਉਹਦੇ ਨਾਲ ਉਹਨੇ ਪੰਜਾਬੀਆਂ ਦੀ ਗੱਲ ਕੀਤੀ।
ਹੂੰ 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 ਜੀ ਹੂੰ ਜੀ ਜੀ ਹੂੰ
ਇਹ ਗੱਲ ਉਹਦੀ ਨਕਲੀ ਨਹੀਂ ਸੀ, ਇਹ ਗੱਲ ਉਹਦੇ ਰੂਹ ਚੋਂ ਨਿਕਲੀ ਹੋਈ ਗੱਲ ਸੀ ਤੇ ਉਹਦਾ ਅਸਰ ਵੀ ਹੋਇਆ।
ਹੂੰ ਜੀ। ਹੂੰ
ਸੋ ਮੈਨੂੰ ਲੱਗਦਾ ਕਿ ਇਸ ਗੱਲ ਨੂੰ ਲੈ ਕੇ ਇਸ ਦੇਸ਼ ਦੇ ਅੰਦਰ ਕੁਝ ਐਸੇ ਲੋਕ ਨੇ ਜਿਹੜੇ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰਦੇ, ਇਸ ਗੱਲ ਨੂੰ ਸਹਿਣ ਨਹੀਂ ਕਰਦੇ।
ਹੂੰ ਹੂੰ ਹੂੰ
ਦੂਜੀ ਗੱਲ ਹੈ ਕਿ ਇੱਕ ਪੰਜਾਬੀ ਕਲਾਕਾਰ ਦੀ ਏਡੀ ਚੜ੍ਹਾਈ ਨੂੰ ਸ਼ਾਇਦ ਪਚਾ ਨਹੀਂ ਰਹੇ, ਤਾਂ ਉਹ ਇਸ ਤਰ੍ਹਾਂ ਦੇ ਵਿਵਾਦ ਪੈਦਾ ਕਰ ਰਹੇ ਨੇ।
ਹੂੰ ਹੂੰ
ਸੋ ਮੈਨੂੰ ਇਹ ਗੱਲ ਬੜੀ ਅੱਛੀ ਲੱਗੀ ਕਿ ਜਦੋਂ ਇਹ ਵਿਵਾਦ ਆਇਆ, ਭਾਵੇਂ ਕਿ ਇੱਕ ਆਮ ਫਿਲਮ ਦਾ ਵਿਵਾਦ ਸੀ, ਇੱਕ ਫਿਲਮ ਮਨੋਰੰਜਨ ਦਾ ਸਾਧਨ ਹੁੰਦੀ ਆ, ਭਾਵੇਂ ਕਿ ਉਸ ਫਿਲਮ ਜਗਤ ਨਾਲ ਸੰਬੰਧਿਤ ਕੁਝ ਬਾਲੀਵੁੱਡ ਦੇ ਸੰਸਥਾਵਾਂ ਨੇ ਇਹਦਾ ਵਿਰੋਧ ਕੀਤਾ, ਪਰ ਆਮ ਲੋਕਾਂ ਨੇ ਇਸ ਗੱਲ ਤੇ ਉਹਦੇ ਨਾਲ ਡਟ ਕੇ ਖੜੇ।
ਹੂੰ ਜੀ। ਹੂੰ ਹੂੰ
ਉਹਦਾ ਕਾਰਨ ਵੀ ਇੱਕ ਇਹ ਸੀ, ਅਸੀਂ ਵੀ ਬੜੀ ਗੱਲ ਇਹ ਕਹੀ ਸੀ ਕਿ ਉਹਨੂੰ ਉਹਦਾ ਦੋਸ਼ ਬਣਦਾ ਨਹੀਂ ਕਿ ਉਹ ਇੱਕ ਕਲਾਕਾਰ ਹੈ, ਫਿਲਮ ਪ੍ਰੋਡਿਊਸ ਕੋਈ ਕਰ ਰਿਹਾ, ਡਾਇਰੈਕਟ ਕੋਈ ਕਰ ਰਿਹਾ, ਫਿਲਮ ਕਿਹਨੇ ਰਿਲੀਜ਼ ਕਰਨੀ ਹੈ, ਕਿੱਥੇ ਕਰਨੀ ਹੈ, ਕਿੱਥੇ ਨਹੀਂ ਕਰਨੀ, ਇਹ ਗੱਲ ਤਾਂ ਪ੍ਰੋਡਿਊਸਰ ਦੇ ਖਾਤੇ ਵਿੱਚ ਜਾਂਦੀ ਹੈ।
ਹੂੰ ਜੀ। ਹੂੰ ਹੂੰ ਹੂੰ
ਪਰ ਤੁਸੀਂ ਦੋਸ਼ ਜਦੋਂ ਕਿ ਦਿਲਜੀਤ ਨੂੰ ਦੇ ਰਹੇ ਹੋ, ਜਦੋਂ ਕਿ ਪਹਿਲਗਾਮ ਦਾ ਜ਼ਿਕਰ ਕੀਤਾ ਜਾ ਰਿਹਾ, ਪਹਿਲਗਾਮ ਲਈ ਹਾਲੇ ਤੱਕ ਤਾਂ ਸਰਕਾਰ ਨੇ ਕੋਈ ਜਵਾਬ ਨਹੀਂ ਦਿੱਤਾ ਕਿ ਕੌਣ ਲੋਕ ਸੀ, ਕਿੱਥੋਂ ਆਏ ਸੀ, ਕਿੱਥੇ ਨੇ, ਫੜੇ ਆ ਨਹੀਂ ਫੜੇ, ਕੀ ਕੁਝ ਵਾਪਰਿਆ।
ਹੂੰ ਹੂੰ
ਭਾਵੇਂ ਕਿ ਉਸ ਤੋਂ ਬਾਅਦ ਬਹੁਤ ਵੱਡਾ ਇੱਕ ਜਿਵੇਂ ਕਹਿੰਦੇ ਜੰਗ ਦਾ ਮਾਹੌਲ ਬਣਿਆ, ਜੋ ਵੀ ਕੁਝ ਬਣਿਆ, ਚਲੋ ਅਖੀਰ ਖਤਮ ਹੋ ਗਿਆ, ਸੀਜ਼ ਫਾਇਰ ਹੋ ਗਿਆ, ਉਹ ਵੀ ਇੱਕ ਸਵਾਲਾਂ ਦੇ ਘੇਰੇ 'ਚ ਆ।
ਜੀ। ਹੂੰ ਹੂੰ
ਪਰ ਮੈਂ ਇੱਕ ਇਹ ਗੱਲ ਕਰਨਾ ਚਾਹੁੰਦਾ ਕਿ ਇਸ ਤੇ ਟਾਰਗੇਟ ਇਹਨੂੰ ਕਿਉਂ ਕੀਤਾ ਜਾਂਦਾ?
ਹੂੰ
ਉਹ ਮਸਲਾ ਇਹੀ ਹੈ ਕਿ ਇਸ ਦੀ ਚੜ੍ਹਤ ਜਿਹੜੀ ਆ ਤੇ ਇਹਦੀ ਦਸਤਾਰ ਨੂੰ ਬਹੁਤ ਸਾਰੇ ਲੋਕ ਜਿਹੜੇ ਆ ਪਚਾ ਨਹੀਂ ਰਹੇ।
ਹੂੰ
ਸੋ ਪਰ ਇਹ ਅੱਜ ਮਾਣ ਵੀ ਬਣਿਆ ਇਸ ਗੱਲ ਦਾ, ਇਸ ਗੱਲ ਦਾ ਮਾਣ ਵੀ ਬਣਿਆ ਕਿ ਉਸ ਦੇ ਲਈ ਹਮਾਇਤ ਵਿੱਚ ਬਹੁਤ ਵੱਡੇ ਲੋਕ ਆਏ।
ਹੂੰ ਜੀ। ਇੱਕ ਪਾਸੇ ਇੱਥੇ ਇਹ ਵੀ ਸਵਾਲ ਕਰਨਾ ਬਣਦਾ, ਕਿਉਂਕਿ ਜਿੱਦਾਂ ਜਸਵੰਤ ਸਿੰਘ ਖਾਲੜਾ ਜੀ ਉੱਪਰ ਵੀ ਦਿਲਜੀਤ ਦੇ ਵੱਲੋਂ ਫਿਲਮ ਬਣਾਈ ਗਈ, ਉਸ ਫਿਲਮ ਦੇ ਵਿੱਚ ਕੱਟ ਲਗਾਉਣ ਦਾ ਜਿਹੜਾ ਜ਼ਿਕਰ ਕੀਤਾ ਜਾ ਰਿਹਾ ਕਿ ਜੋ ਧਾਰਮਿਕ ਮਸਲੇ ਨੇ, ਕਿਉਂਕਿ ਜਸਵੰਤ ਸਿੰਘ ਖਾਲੜਾ ਜੀ ਦੀ ਗੱਲ ਕਰੀਏ ਤਾਂ ਸਿੱਖਾਂ ਦੇ ਵਿੱਚ ਇੱਕ ਮਹਾਨ ਸ਼ਖਸੀਅਤ ਦੇ ਤੌਰ ਤੇ ਉਹਨਾਂ ਨੂੰ ਦੇਖਿਆ ਜਾਂਦਾ, ਤਾਂ ਕੀ ਅਜਿਹੇ ਮਸਲਿਆਂ ਨੂੰ ਉਭਾਰਨ ਦਾ ਵੀ ਇੱਕ ਕਾਰਨ ਮੰਨਿਆ ਜਾਏ ਕਿ ਅਜਿਹੇ ਮਸਲੇ ਜੋ ਉਹ ਚੁੱਕ ਰਹੇ ਨੇ, ਇੱਕ ਵੱਡੇ ਪਰਦੇ ਤੇ ਲੈ ਕੇ ਆ ਰਹੇ ਨੇ, ਲੋਕਾਂ ਤੱਕ ਪਹੁੰਚਾ ਰਹੇ ਨੇ, ਉਹ ਵੀ ਕਾਰਨ ਹੈ ਕਿ ਅਜਿਹੇ ਮਸਲਿਆਂ ਕਾਰਨ ਟਾਰਗੇਟ ਕੀਤਾ ਜਾ ਸਕਦਾ?
ਮੈਨੂੰ ਲੱਗਦਾ ਕਿ ਇੱਥੇ ਵੀ ਸਾਨੂੰ ਇਹ ਜ਼ਰੂਰ ਸੋਚਣਾ ਤੇ ਵਾਚਣਾ ਪਏਗਾ ਕਿ ਫਿਲਮ ਉਹ ਪ੍ਰੋਡਿਊਸਰ ਨਹੀਂ ਹੈਗਾ ਫਿਲਮ ਦਾ, ਪਰ ਇਹ ਗੱਲ ਠੀਕ ਹੈ ਕਿ ਉਸ ਫਿਲਮ ਨਾਲ ਮੈਂ ਬਹੁਤ ਨੇੜ ਦਾ ਜੁੜਿਆ ਹੋਇਆ।
ਹੂੰ ਹੂੰ
ਤੁਸੀਂ ਧਾਰਮਿਕ ਗੱਲ ਕੀਤੀ, ਮੈਂ ਧਾਰਮਿਕ ਦੇ ਨਾਲੋਂ ਮੈਂ ਕੌਮੀਅਤ ਦੇ ਤੌਰ ਤੇ ਉਹ ਫਿਲਮ ਜ਼ਿਆਦਾ ਜੁੜੀ ਹੈ, ਕਿਉਂਕਿ ਜਸਵੰਤ ਸਿੰਘ ਖਾਲੜਾ ਨੇ ਇਹ ਬਹੁਤ ਵੱਡਾ ਕਾਰਜ ਕੀਤਾ, ਜਿਹੜਾ ਕਾਰਜ ਇੱਕ ਸਿੱਖ ਨੂੰ ਗੁਰੂ ਸਾਹਿਬ ਦੇ ਦਿੱਤੇ ਸਿਧਾਂਤ ਤੇ ਕਰਨਾ ਚਾਹੀਦਾ ਮਨੁੱਖਤਾ ਦੇ ਭਲੇ ਲਈ, ਹਿਊਮਨ ਰਾਈਟਸ ਦੀ ਗੱਲ ਕਰਨ ਲਈ ਸਾਨੂੰ ਹਮੇਸ਼ਾ ਅੱਗੇ ਲਾਉਣਾ ਚਾਹੀਦਾ।
ਹੂੰ ਜੀ। ਹੂੰ
ਸਭ ਤੋਂ ਵੱਡਾ ਦਿਨ ਜਿਹੜਾ ਸਾਨੂੰ ਮਨਾਉਣਾ ਹਿਊਮਨ ਰਾਈਟਸ ਦਾ, ਉਹ ਗੁਰੂ ਤੇਗ ਬਹਾਦਰ ਸਾਹਿਬ ਦੀ ਕੁਰਬਾਨੀ, ਉਹਨਾਂ ਦੀ ਸ਼ਹਾਦਤ ਨੂੰ ਮਨਾਉਣਾ ਚਾਹੀਦਾ।
ਜੀ ਬਿਲਕੁਲ।
ਤੇ ਅਸੀਂ ਉਸ ਤੋਂ ਸੇਧ ਲੈ ਕੇ ਜਿਹੜਾ ਜਸਵੰਤ ਸਿੰਘ ਖਾਲੜਾ ਨੇ ਕੰਮ ਕੀਤਾ, ਬੜਾ ਮਹਾਨ ਕੰਮ ਸੀ।
ਹੂੰ ਹੂੰ
ਇਸ ਦੇਸ਼ ਦੇ ਡੈਮੋਕ੍ਰੇਸੀ ਦੇ ਵਿੱਚ ਜਿਹੜਾ ਕੁਝ ਉਹ ਵਾਪਰਿਆ, ਉਹਨੇ ਤਸਵੀਰ ਪੇਸ਼ ਕੀਤੀ।
ਹੂੰ
ਪਰ ਇਹ ਗੱਲ ਮੈਂ ਉਸ ਦਾ ਹਮਾਇਤੀ ਹਾਂ, ਮੈਂ ਇੱਕ ਸ਼੍ਰੋਮਣੀ ਕਮੇਟੀ ਮੈਂਬਰ ਹੋਣ ਦੇ ਨਾਤੇ ਅਸੀਂ ਸ਼੍ਰੋਮਣੀ ਕਮੇਟੀ ਨੇ ਇਸ ਫਿਲਮ ਨੂੰ ਰਿਲੀਜ਼ ਕਰਨ ਦੇ ਲਈ ਅਸੀਂ ਚਾਰਾਜੋਈ ਕੀਤੀ।
ਜੀ। ਹੂੰ
ਅਸੀਂ ਇਸ ਦੇ ਲਈ ਜਿਹੜਾ ਸੈਂਸਰ ਬੋਰਡ ਤੱਕ ਗਏ, ਅਸੀਂ ਇਸ ਦੇ ਲਈ ਸਰਕਾਰ ਕੋਲੇ ਗਏ।
ਜੀ।
ਉਸ ਫਿਲਮ ਨੂੰ ਮੈਂ ਬਹੁਤ ਨੇੜੇ ਤੋਂ, ਉਹਦਾ ਜਿਹੜਾ ਤ੍ਰੇਹਨ ਜਿਹੜਾ ਉਹਦਾ ਡਾਇਰੈਕਟਰ ਆ, ਉਸ ਦੇ ਨਾਲ ਸਾਡਾ ਬਹੁਤ ਰਾਬਤਾ, ਅਸੀਂ ਹਰ ਤਰੀਕੇ ਨਾਲ ਉਸ ਫਿਲਮ ਦਾ ਸਹਿਯੋਗ ਕਰ ਰਹੇ ਹਾਂ,
ਹੂੰ ਜੀ।
ਕਿਉਂਕਿ ਉਹ ਫਿਲਮ ਬਣਾਉਣ ਦੇ ਵਿੱਚ ਬਹੁਤ ਅਸਲੀਅਤ ਪੇਸ਼ ਕੀਤੀ।
ਹੂੰ
ਸਹੀ ਤੱਥ ਪੇਸ਼ ਕੀਤੇ।
ਹੂੰ
ਪਰ ਕੀ ਆ ਵੀ ਸੈਂਸਰ ਬੋਰਡ 120 ਕੱਟ ਲਾਉਣ ਦੀ ਗੱਲ ਕਰ ਰਿਹਾ ਤੇ 102 4 ਕੱਟ ਲੱਗਣ ਨਾਲ ਹੀ ਸੈਂਸਰ ਖਤਮ ਹੋ ਜਾਂਦੀ ਹੈ, ਤੇ 120 ਕੱਟ ਜਿਹੜੇ ਆ ਬਹੁਤ ਮਾੜੀ ਗੱਲ ਆ।
ਹੂੰ ਹੂੰ
ਅਸੀਂ ਹੈਰਾਨ ਆ ਇਸ ਗੱਲ ਤੇ ਕਿ ਕਿਉਂ ਉਸ ਫਿਲਮ ਦੇ ਵਿੱਚ ਤਾਂ ਮਤਲਬ ਹੈ ਕੋਈ ਮੁੱਦਾ ਹੀ ਹੈ ਨਹੀਂ ਇਹੋ ਜਿਹਾ।
ਹੂੰ
ਮੈਂ ਉਸ ਫਿਲਮ ਨੂੰ ਬੜੇ ਬਰੀਕੀ ਨਾਲ ਬੜਾ ਨੇੜੇ ਹੋ ਕੇ ਦੇਖਿਆ ਪੂਰਾ, ਮੈਂ ਉਸ ਦੇ ਨਾਲ ਖੜਾ ਤੇ ਅਸੀਂ ਉਸ ਫਿਲਮ ਨੂੰ ਰਿਲੀਜ਼ ਕਰਨ ਲਈ ਅਸੀਂ ਪੂਰਾ ਜਥੇਬੰਦਕ ਤੌਰ ਤੇ, ਮਤਲਬ ਸ਼੍ਰੋਮਣੀ ਕਮੇਟੀ ਇਸ ਗੱਲ ਲਈ ਚਾਰਾਜੋਈ ਕਰ ਰਹੀ ਆ, ਕਿਉਂਕਿ ਉਹ ਫਿਲਮ ਤਾਂ ਨਾਂ ਤਾਂ ਜ਼ਰੂਰ ਫਿਲਮ ਹੈ ਪਰ ਉਹ ਮਨੋਰੰਜਨ ਨਹੀਂ ਹੈਗਾ, ਉਹ ਤਾਂ ਇੱਕ ਹਿਸਟਰੀ ਤੇ ਇਤਿਹਾਸ ਦੀ ਜਿਹੜਾ ਖੁਲਾਸਾ ਵਾ,
ਹੂੰ ਹੂੰ ਇਤਿਹਾਸ ਜੀ। ਹੂੰ
ਜਿਹੜਾ ਕਿ ਬਹੁਤ ਘੱਟ ਹੁੰਦਾ।
ਹੂੰ
ਇਸ ਤਰ੍ਹਾਂ ਦੀ ਅਸਲੀਅਤ ਘੱਟ ਪੇਸ਼ ਕੀਤੀ ਜਾਂਦੀ ਆ, ਮਿਲਾਵਟ ਹੋ ਜਾਂਦੀ ਆ, ਹੋਰ ਬਹੁਤ ਕੁਝ ਹੁੰਦਾ।
ਹੂੰ
ਪਰ ਉਹ ਜਸਵੰਤ ਸਿੰਘ ਖਾਲੜਾ 95, Punjab 95 ਜਿਹੜੀ ਆ ਉਹ ਫਿਲਮ ਆਪਣੇ ਆਪ ਦੇ ਵਿੱਚ ਬਹੁਤ ਕਮਾਲ ਫਿਲਮ ਆ।
ਹੂੰ
ਉਸ ਨੂੰ ਵੀ ਇਸੇ ਕਰਕੇ ਰੋਕਿਆ ਗਿਆ ਕਿ ਉਹ ਸਿੱਖਾਂ ਦੇ ਕਰੈਕਟਰ ਨੂੰ ਤੇ ਪੰਜਾਬ ਦੇ ਅੰਦਰ ਵਾਪਰੇ ਦੁਖਾਂਤ ਦੀ ਅਸਲ ਤਸਵੀਰ ਪੇਸ਼ ਕਰਦੀ ਆ।
ਹੂੰ
ਉਹ 'ਚ ਕੋਈ ਸ਼ੱਕ ਨਹੀਂ ਕਿ ਉਸ ਦੇ ਵਿੱਚ ਦਿਲਜੀਤ ਨੇ ਉਸ ਰੋਲ ਨੂੰ ਬਹੁਤ ਅੰਦਰ ਤੱਕ ਜਾ ਕੇ ਨਿਭਾਇਆ, ਇਹ ਇੱਕ ਉਸ ਦੀ ਸਿਫਤ ਆ।
ਹੂੰ ਜੀ। ਪਰ ਜਿਸ ਤਰੀਕੇ ਹੁਣ ਇਹ ਸਾਰਾ ਵਿਵਾਦ ਚੱਲਦਾ ਪਿਆ ਸੀ, ਪਹਿਲਾਂ Punjab 95 ਦਾ ਜ਼ਿਕਰ ਹੋਇਆ, ਉਸ ਤੋਂ ਬਾਅਦ ਇਹ, ਤੇ ਜੇਕਰ ਸੋਸ਼ਲ ਮੀਡੀਆ ਦੀ ਗੱਲ ਕਰੀਏ ਤਾਂ ਸੋਸ਼ਲ ਮੀਡੀਆ ਦੇ ਉੱਪਰ ਲੋਕ ਪੱਗ ਦਾ ਬੜਾ ਜ਼ਿਕਰ ਕਰ ਰਹੇ ਆ, ਦਸਤਾਰ ਦਾ ਜ਼ਿਕਰ ਕਰ ਰਹੇ ਆ ਕਿ ਇਸ ਕਾਰਨ ਦਿਲਜੀਤ ਨੂੰ ਜ਼ਿਆਦਾ ਟਾਰਗੇਟ ਕੀਤਾ ਜਾ ਰਿਹਾ ਵਾ। ਤਾਂ ਤੁਸੀਂ ਇਸ ਮਸਲੇ ਤੇ ਕੀ ਸਮਝਦੇ ਹੋ? ਲੋਕਾਂ ਨੂੰ ਤੁਸੀਂ ਇੱਥੇ ਕੀ ਸਮਝਾਉਣਾ ਚਾਹੋਗੇ, ਜਿਹੜੇ ਲੋਕ ਭਾਵੇਂ ਪੰਜਾਬ ਦੇ ਨਹੀਂ ਨੇ ਜਾਂ ਉਹ ਲੋਕ ਸਾਥ ਦੇ ਰਹੇ ਆ ਜਾਂ ਵਿਰੋਧ ਕਰ ਰਹੇ ਆ, ਤਾਂ ਤੁਹਾਡਾ ਇੱਥੇ ਕੀ ਉਹਨਾਂ ਨੂੰ ਜਵਾਬ ਰਹੇਗਾ?
ਦੇਖੋ, ਇੱਕ ਗੱਲ ਮੰਨ ਕੇ ਚੱਲਣੀ ਪਏਗੀ ਕਿ ਕੋਈ ਵੀ ਵਿਅਕਤੀ ਆ, ਉਹਦੀ ਜਿਹੜੀ ਕਾਬਲੀਅਤ ਆ ਉਹਨੂੰ ਤੁਸੀਂ ਰੋਕ ਨਹੀਂ ਸਕਦੇ, ਉਸ ਦੀ ਡੈਡੀਕੇਸ਼ਨ ਆ ਉਸ ਨੂੰ ਤੁਸੀਂ ਘਟਾ ਨਹੀਂ ਸਕਦੇ।
ਹੂੰ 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 ਹੂੰ
ਉਸ ਵਿਅਕਤੀ ਵੱਲੋਂ ਜਿਹੜਾ ਉਹਦਾ ਰੋਲ ਹੈ, ਉਸ ਰੋਲ 'ਤੇ ਉਹਦੀ ਜਿਹੜੀ ਉਹਦੀ ਕਾਰਗੁਜ਼ਾਰੀ ਆ, ਜਿਹੜੀ ਉਹਦੀ ਮਿਹਨਤ ਆ, ਉਹ ਮਿਹਨਤ ਨੇ ਰੰਗ ਦਿਖਾਉਣਾ ਹੀ ਦਿਖਾਉਣਾ।
ਹੂੰ ਹੂੰ ਜੀ।
ਸੋ ਇਹ ਲੋਕ ਜਿੰਨੇ ਮਰਜ਼ੀ ਉਹਦੀ ਦਸਤਾਰ ਕਰਕੇ ਜਾਂ ਉਹਦੇ ਪੰਜਾਬੀ ਹੋਣ ਕਰਕੇ ਉਹਦੇ ਰਾਹ ਵਿੱਚ ਜਿੱਦਾਂ ਮਰਜ਼ੀ ਰੋੜਾ ਰਕਾ ਦੇਣ, ਪਰ ਵੇਖੋ ਉਹ ਬੰਦੇ ਦੀ ਮਿਹਨਤ ਤਾਂ ਰੰਗ ਲਿਆਉਂਦੀ ਹੈ ਨਾ, ਆਪਾਂ ਕਹਿੰਦੇ ਅਕਸਰ ਦਾ ਡਾਇਲਾਗ ਹੁੰਦਾ।
ਹੂੰ ਹੂੰ ਹੂੰ
ਸੋ ਇਸ ਕਰਕੇ ਉਹਦੀ ਕਾਬਲੀਅਤ ਨੂੰ ਰੋਕਣਾ ਬਹੁਤ ਔਖਾ ਹੈ।
ਜੀ।
ਉਹ ਇਮਾਨਦਾਰ ਹੈ, ਆਪਣੇ ਕਿੱਤੇ ਵਿੱਚ ਪੂਰਨ ਤੌਰ 'ਤੇ ਇਮਾਨਦਾਰ ਹੈ। ਉਹ ਕਿਸੇ ਤਰ੍ਹਾਂ ਦਾ ਫਲ ਕਿਨਾ ਫਰੇਬ ਨਹੀਂ ਕਰਦਾ ਗਾ।
ਹੂੰ
ਉਹ ਜੇ ਗੱਲ ਕਰਦਾ ਡਟ ਕੇ ਕਰਦਾ, ਉਹ ਜੇ ਦੇਸ਼ ਤੋਂ ਬਾਹਰ ਜਾ ਕੇ ਆਪਣੇ ਦੇਸ਼ ਦੇ ਝੰਡੇ ਨੂੰ ਚੁੱਕ ਕੇ ਗੱਲ ਕਰਦਾ ਤਾਂ ਕੀ ਮਾੜੀ ਗੱਲ ਹੈ, ਤੇ ਕਿੱਥੋਂ ਉਹਨੂੰ ਤੁਸੀਂ ਗਦਾਰ ਕਹਿ ਸਕਦੇ ਹੋ?
ਹੂੰ ਹੂੰ
ਇਹ ਬਹੁਤ ਸਾਰੇ ਸ਼ੋਸ਼ੇ ਜਿਹੜੇ ਉਠਾਏ ਜਾਂਦੇ ਆ, ਪਰ ਉਹਨਾਂ ਨੂੰ ਮੂੰਹ ਤੋੜ ਜਵਾਬ ਮਿਲਿਆ ਵਾ। ਇਹ ਇੱਕ ਚੰਗੀ ਗੱਲ ਹੈ ਜਿਹੜੀ ਅੱਜ ਦੇ ਸਮੇਂ ਦੇ ਅੰਦਰ ਸੋਸ਼ਲ ਮੀਡੀਆ 'ਤੇ ਮੈਨੂੰ ਦੇਖਣ ਨੂੰ ਮਿਲੀ।
ਜੀ। ਜੀ। ਆਖਰੀ ਸਵਾਲ ਲਊਂਗਾ ਜੀ, ਜਿੱਦਾਂ ਤੁਸੀਂ ਝੰਡੇ ਦਾ ਜ਼ਿਕਰ ਕੀਤਾ ਵਾ, ਦਿਲਜੀਤ ਦੀਆਂ ਅਸੀਂ ਪਰਫਾਰਮੈਂਸ ਦੇਖੀਆਂ ਸਟੇਜ ਦੀਆਂ, ਜਦੋਂ ਦਿਲਜੀਤ ਸਟੇਜ ਦੇ ਉੱਪਰ ਜਾਂਦੇ ਆ ਉਹ ਗੱਲ ਪੰਜਾਬੀ ਦੇ ਵਿੱਚ ਕਰਦੇ ਆ, ਪੰਜਾਬ ਦੀ ਕਰਦੇ ਆ, ਪੰਜਾਬੀਅਤ ਦੀ ਕਰਦੇ ਆ, ਪਰ ਉੱਥੇ ਨਾਲ ਉਹ ਤਿਰੰਗਾ ਝੰਡਾ ਵੀ ਲੈ ਕੇ ਜਾਂਦੇ ਆ, ਦੇਸ਼ ਦਾ ਸਨਮਾਨ ਹੈ ਜਿਹੜਾ ਉਹ ਵੀ ਬਰਾਬਰ ਰੱਖਦੇ ਆ। ਤਾਂ ਕੀ ਲੱਗਦਾ ਕਿ ਜਾਣ ਬੁੱਝ ਕੇ ਫਿਰ ਜੋ ਇਹ ਚੀਜ਼ਾਂ ਕੀਤੀਆਂ ਜਾਂਦੀਆਂ ਨੇ, ਟਾਰਗੇਟ ਕੀਤਾ ਜਾਂਦਾ ਵਾ, ਇਹ ਨਹੀਂ ਹੋਣਾ ਚਾਹੀਦਾ? ਕਿਉਂਕਿ ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ ਕਿ ਗੱਦਾਰ ਦਾ ਟੈਗ ਦੇਣ ਲੱਗਿਆ ਮਿੰਟ ਲਗਾਇਆ ਜਾਂਦਾ ਵਾ ਸੋਸ਼ਲ ਮੀਡੀਆ ਦੇ ਉੱਪਰ।
ਦੇਖੋ, ਮੈਨੂੰ ਬੜਾ ਅਫਸੋਸ ਹੋਇਆ ਕਿ ਇੱਕ ਮੀਕਾ ਨਾਂ ਦਾ ਬੰਦਾ ਜਿਹੜਾ ਕਿ ਮੂਲ ਜਿਹੜਾ ਪੰਜਾਬੀ ਹੈ, ਪੰਜਾਬੀ ਗਾਣਿਆਂ ਤੋਂ ਚੱਲਿਆ, ਉਸ ਨੇ ਬੜਾ ਮਾੜਾ ਬੋਲਿਆ ਤੇ ਉਹ ਕੀ ਆਪਣੇ ਆਪ ਨੂੰ ਕੀ ਸ਼ੋਅ ਕਰਨਾ ਚਾਹੁੰਦਾ, ਉਸ ਦਾ ਕਿਰਦਾਰ ਕੀ ਹੈ ਉੱਥੇ ਸਮਾਜ ਦੇ ਅੰਦਰ, ਇੰਡਸਟਰੀ ਦੇ ਅੰਦਰ ਉਹਦਾ ਕੀ ਹੈ, ਤੇ ਕੀ ਉਹ ਆਪਣੇ ਆਪ ਨੂੰ ਵੱਡਾ ਦੇਸ਼ ਭਗਤ ਕਹਿੰਦਾ ਵਾ?
ਹੂੰ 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 ਹੂੰ
ਉਹ ਜਦੋਂ ਜਾ ਕੇ ਪਾਕਿਸਤਾਨ ਦੇ ਵਿੱਚ ਜਾ ਕੇ ਤੋਹਫੇ ਲੈਂਦਾ ਵਾ, ਉਹ ਪਾਕਿਸਤਾਨੀ ਨਹੀਂ ਗੇ?
ਹੂੰ
ਇਹ ਮਾੜੀ ਗੱਲ ਸੀ। ਦੇਖੋ, ਮੈਂ ਇਹਨੂੰ ਰਾਜਨੀਤੀ 'ਚ ਰਲਗੱਡ ਨਹੀਂ ਕਰਨਾ ਚਾਹੁੰਦਾ ਇਹਨਾਂ ਵਿਸ਼ਿਆਂ ਨੂੰ।
ਹੂੰ
ਹੁਣ ਇੱਥੇ ਇਤਰਾਜ਼ ਕਈਆਂ ਨੇ ਕੀਤਾ ਕਿ ਜਿਹੜੀ ਹੈ ਏਸ਼ੀਆ ਟੂਰਨਾਮੈਂਟ ਹੋ ਰਿਹਾ, ਉੱਥੇ ਪਾਕਿਸਤਾਨ ਦੀ ਟੀਮ ਹਿੰਦੁਸਤਾਨ ਆ ਰਹੀ ਹੈ, ਕੀ ਤੁਸੀਂ ਉਹਨੂੰ ਹੁਣ ਰੋਕ ਦੋਗੇ?
ਹੂੰ ਹੂੰ
ਉਸ ਤੋਂ ਜੇ ਹਾਕੀ ਦੀ ਟੀਮ 'ਚ ਕੋਈ ਪਾਕਿਸਤਾਨ ਦੇ ਨਾਲ ਖੇਡਿਆ ਗਿਆ ਜਾਂ ਕੋਈ ਕ੍ਰਿਕਟ ਜਿਹੜਾ ਕੋਈ ਖੇਡਿਆ ਗਿਆ, ਤੁਸੀਂ ਰੋਕੋ, ਮਾੜੀ ਗੱਲ ਹੈ, ਨਹੀਂ ਰੋਕਣਾ ਚਾਹੀਦਾ, ਕਿਉਂਕਿ ਇਹ ਜਿਹੜਾ ਖੇਤਰ ਹੈ, ਇਹ ਖੇਤਰ ਦੀ ਸਾਂਝ ਬਣੀ ਰਹਿਣੀ ਚਾਹੀਦੀ ਹੈ।
ਹੂੰ ਹੂੰ
ਉਹਦੇ ਨਾਲ ਕਾਰਨ ਕੀ ਹੈ ਕਿ ਜਦੋਂ ਜਿਹੜੀ ਸਰਹੱਦ ਆ, ਸਰਹੱਦ ਤੇ ਜੇ ਸ਼ਾਂਤੀ ਬਣੂਗੀ ਤਾਂ ਦੋਨੇ ਦੇਸ਼ਾਂ ਦੀ ਤਰੱਕੀ ਬਣੇਗੀ, ਸਾਡਾ ਤਣਾਅ ਘਟੇਗਾ, ਤਰੱਕੀ ਬਣੇਗੀ।
ਹੂੰ ਹੂੰ
ਸੋ ਇਸ ਟਕਰਾਓ ਨੂੰ ਘਟਾਉਣ ਵਾਸਤੇ, ਮਾਹੌਲ ਨੂੰ ਸੁਖਾਵਾਂ ਕਰਨ ਵਾਸਤੇ ਇਹੋ ਤਾਂ ਲੋਕ ਨੇ ਜਿਹੜੇ ਇਹ ਕਲਾਕਾਰ ਲੋਕ ਨੇ ਜਾਂ ਕੋਈ ਖਿਡਾਰੀ ਲੋਕ ਨੇ, ਇਹ ਤੁਹਾਡੇ ਆਪਸੀ ਜਿਹੜੇ ਤਣਾਅ ਨੂੰ ਖਤਮ ਕਰਦੇ ਨੇ।
ਹੂੰ ਹੂੰ
ਸੋ ਇਹਨਾਂ ਨੂੰ ਬੰਦ ਨਹੀਂ ਕਰਨਾ ਚਾਹੀਦਾ।
ਜੀ।
ਤੁਸੀਂ ਦੇਖੋ ਕਿ ਆਪਾਂ ਦੇਖਦੇ ਹਾਂ ਕਿ ਕੁਝ ਸੰਸਥਾਵਾਂ ਨੇ ਜਿਹੜੀਆਂ ਕਿ 15 ਅਗਸਤ ਵਾਲੇ ਦਿਨ ਬਾਰਡਰ 'ਤੇ ਜਾ ਕੇ ਮੋਮਬੱਤੀਆਂ ਜਗਾਉਂਦੀਆਂ ਨੇ, ਕੀ ਉਹ ਗੱਦਾਰ ਲੋਕ ਨੇ?
ਹੂੰ ਹੂੰ
ਉਹ ਚੰਗੇ ਲੋਕ ਨੇ ਜਿਹੜੇ ਤੁਹਾਡੇ ਦੇਸ਼ਾਂ 'ਚ ਤਣਾਅ ਖਤਮ ਕਰਨਾ ਚਾਹੁੰਦੇ ਨੇ।
ਹੂੰ
ਸੋ ਉਹਨਾਂ ਲੋਕਾਂ ਦੀ ਕਦਰ ਕਰਨੀ ਚਾਹੀਦੀ ਹੈ।
ਜੀ।
ਬੇਲੋੜਾ ਵਿਵਾਦ ਪੈਦਾ ਕਰਕੇ ਕਿਸੇ ਦੀ ਚੜ੍ਹਤ ਨੂੰ ਨਾ ਜਰਨਾ, ਇਹ ਇੱਕ ਕਾਇਰਤਾ ਦੀ ਗੱਲ ਹੈ, ਜਦੋਂ ਕਿ ਸਾਨੂੰ ਇਹਨਾਂ ਤੋਂ ਗੁਰੇਜ਼ ਕਰਨਾ ਚਾਹੀਦਾ।
ਹੂੰ ਜੀ।
ਦਿਲਜੀਤ ਇੱਕ ਚੰਗਾ ਕਲਾਕਾਰ ਆ ਜਿਸ ਨੂੰ ਸਭ ਲੋਕਾਂ ਨੇ ਸਮਰਥਨ ਕੀਤਾ। ਮੈਂ ਉਸ ਇੰਡਸਟਰੀ ਤੋਂ ਨਾਲ ਸੰਬੰਧਿਤ ਨਾ ਹੋਣ ਦੇ ਬਾਵਜੂਦ ਉਹਨਾਂ ਲੋਕਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਉਹਦੀ ਹਮਾਇਤ ਕੀਤੀ।
ਹੂੰ ਜੀ, ਧੰਨਵਾਦ ਜੀ ਗੱਲਬਾਤ ਕਰਨ ਦੇ ਲਈ। ਤਾਂ ਬੜੇ ਅਹਿਮ ਮਸਲੇ ਦੇ ਉੱਪਰ ਚਰਚਾ ਕੀਤੀ ਹੈ। ਦੱਸਦੇ ਕਿ ਦਿਲਜੀਤ ਦਾ ਮਸਲਾ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਦੇ ਉੱਪਰ ਚਰਚਾ ਦੇ ਵਿੱਚ ਹੈ। ਹਾਲਾਂਕਿ ਫਿਲਮ ਰਿਲੀਜ਼ ਹੋ ਚੁੱਕੀ ਆ, ਬਹੁਤ ਸਾਰੇ ਲੋਕ ਨੇ ਜਿਹੜੇ ਉਹ ਦੋ ਪਾਸੇ ਨਜ਼ਰ ਆ ਰਹੇ ਆ, ਇੱਕ ਵਿਰੋਧ ਵਾਲਾ ਪੱਖ ਹੈ ਤੇ ਦੂਜਾ ਜੋ ਹਿਮਾਇਤ ਵਾਲਾ ਪੱਖ ਹੈ। ਤਾਂ ਤੁਸੀਂ ਇਸ ਮਸਲੇ ਦੇ ਉੱਪਰ ਕੀ ਸੋਚ ਰਹੇ ਹੋ, ਕੀ ਤੁਹਾਡੇ ਮਨਾਂ 'ਚ ਵਿਚਾਰ ਨੇ, ਉਹ ਵੀ ਕਮੈਂਟਾਂ 'ਚ ਜ਼ਰੂਰ ਲਿਖਣਾ। ਸਹਿਯੋਗੀ ਸਾਥੀ ਹੈਪੀ ਦੇ ਨਾਲ ਸੁਖਦੁਲ।